ਜਿਹੜੇ ਸਿੱਖ ਕੌਮ ਦੇ ਮੁੱਦੇ ਹੈ, ਉਹਨਾਂ ਮੁੱਦਿਆਂ ਨੂੰ ਵੀ ਇਹ ਕਾਲਕੇ ਵਰਗੇ ਕੌਮ ਦੇ ਗੱਦਾਰਾਂ ਨੇ ਆਪਣੀਆਂ ਪ੍ਰਧਾਨਗੀਆਂ ਪੱਕੀਆਂ ਕਰਨ ਵਾਸਤੇ ਸਰਕਾਰਾਂ ਦੇ ਕੋਲ ਗਹਿਣੇ ਰੱਖਿਆ ਹੋਇਆ ਹੈ। ਪਰ ਅੱਜ ਇਹ ਲੋਕ ਆਪਣੀ ਪਰਿਵਾਰ ਦੀ ਟਿਕਟਾਂ ਪੱਕੀਆਂ ਕਰਾਉਣ ਵਾਸਤੇ ਇੰਨੇ ਗਿਰ ਚੁੱਕੇ ਹੈ ਕਾਲਕੇ ਵਰਗੇ ਲੋਕ ਕਿ ਇਹਨਾਂ ਨੇ ਜਿਹੜਾ ਸਿੱਖ ਕੌਮ ਦਾ ਇਤਿਹਾਸ ਹੈ, ਜਿਹੜਾ ਇਹ ਸ਼ਹਾਦਤ ਦੇ ਦਿਹਾੜੇ ਦਾ ਇਤਿਹਾਸ ਹੈ, ਉਸ ਨੂੰ ਵੀ ਸਰਕਾਰਾਂ ਕੋਲ ਵੇਚ ਦਿੱਤਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦਾ ਗੱਦਾਰ, 24 ਘੰਟੇ ਸੱਤੋਂ ਦਿਨ ਸਰਕਾਰ ਦੇ ਤਲਵੇ ਚੱਟਣ ਵਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੈਂਟੀਲੇਟਰ ਤੇ ਚੱਲ ਰਿਹਾ ਪ੍ਰਧਾਨ ਹਰਮੀਤ ਕਾਲਕਾ, ਜਿਸਨੇ ਪਹਿਲਾਂ ਪ੍ਰਧਾਨਗੀ ਲੈਣ ਦੇ ਲਈ ਦਿੱਲੀ ਕਮੇਟੀ ਨੂੰ ਸਰਕਾਰਾਂ ਦੇ ਕੋਲ ਗਹਿਣੇ ਰੱਖਿਆ, ਪ੍ਰਧਾਨਗੀ ਮਿਲਣ ਤੋਂ ਬਾਅਦ ਉਹਦਾ ਅਹਿਸਾਨ ਤਾਰਦੇ ਹੋਏ ਦਿੱਲੀ ਕਮੇਟੀ ਦਾ ਸਾਰਾ ਇਨਫਰਾਸਟ੍ਰਕਚਰ ਮਲੀਆ ਮਲੇਟ ਕਰਕੇ ਰੱਖ ਦਿੱਤਾ। ਚਾਹੇ ਉਹ ਸਕੂਲਾਂ ਦੀ ਗੱਲ ਹੋਏ, ਚਾਹੇ ਇੰਸਟੀਚਿਊਟ ਦੀ ਗੱਲ ਹੋਏ, ਚਾਹੇ ਕਾਲਜ ਦੀ ਗੱਲ ਹੋਏ, ਚਾਹੇ ਦਿੱਲੀ ਕਮੇਟੀ ਦੇ ਗੱਲ ਹੋਏ, ਅੱਜ ਸਭ ਕੁਝ ਚਾਰੋਂ ਤਰਫਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਢਹਿ ਢੇਰੀ ਹੋ ਚੁੱਕਾ ਹੈ, ਭਾਂਡੇ ਵਿਕ ਚੁੱਕੇ ਹੈ। ਭਾਵੇਂ ਆਪਾਂ ਗੱਲ ਕਰ ਲਈਏ ਜਿਹੜੇ ਸਿੱਖ ਕੌਮ ਦੇ ਮੁੱਦੇ ਹੈ, ਉਹਨਾਂ ਮੁੱਦਿਆਂ ਨੂੰ ਵੀ ਇਹ ਕਾਲਕੇ ਵਰਗੇ ਕੌਮ ਦੇ ਗੱਦਾਰਾਂ ਨੇ ਆਪਣੀਆਂ ਪ੍ਰਧਾਨਗੀਆਂ ਪੱਕੀਆਂ ਕਰਨ ਵਾਸਤੇ ਸਰਕਾਰਾਂ ਦੇ ਕੋਲ ਗਹਿਣੇ ਰੱਖਿਆ ਹੋਇਆ ਹੈ। ਪਰ ਅੱਜ ਇਹ ਲੋਕ ਆਪਣੀ ਪਰਿਵਾਰ ਦੀ ਟਿਕਟਾਂ ਪੱਕੀਆਂ ਕਰਾਉਣ ਵਾਸਤੇ ਇੰਨੇ ਗਿਰ ਚੁੱਕੇ ਹੈ ਕਾਲਕੇ ਵਰਗੇ ਲੋਕ ਕਿ ਇਹਨਾਂ ਨੇ ਜਿਹੜਾ ਸਿੱਖ ਕੌਮ ਦਾ ਇਤਿਹਾਸ ਹੈ, ਜਿਹੜਾ ਇਹ ਸ਼ਹਾਦਤ ਦੇ ਦਿਹਾੜੇ ਦਾ ਇਤਿਹਾਸ ਹੈ, ਉਸ ਨੂੰ ਵੀ ਸਰਕਾਰਾਂ ਕੋਲ ਵੇਚ ਦਿੱਤਾ ਹੈ। ਅੱਜ ਅਖਬਾਰ ਦੇ ਅੰਦਰ ਜਿਹੜੀ ਮੈਂ ਫੋਟੋ ਆਪਣੀ ਸੋਸ਼ਲ ਮੀਡੀਆ ਤੇ ਸੰਗਤ ਨਾਲ ਸ਼ੇਅਰ ਵੀ ਕੀਤੀ ਹੈ, ਨਵ ਭਾਰਤ ਟਾਈਮਸ ਦੇ ਅੰਦਰ ਇੱਕ ਖਬਰ ਲੱਗੀ ਹੈ ਔਰ ਇੱਕ ਬੁੱਕ ਵੀ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ ਹਿੰਦੁਸਤਾਨ ਦੀ, ਉਹਦੇ ਵੱਲੋਂ ਕੱਢੀ ਗਈ ਹੈ, ਜਿਸ ਦੇ ਅੰਦਰ ਸਿਰਫ ਇਹ ਗੱਲ ਲਿਖੀ ਗਈ ਹੈ ਕਿ ਮੁਗਲਾਂ ਨੇ ਸ਼੍ਰੀ ਅਨੰਦਪੁਰ ਸਾਹਿਬ 'ਤੇ ਹਮਲਾ ਕੀਆ। ਅੱਜ ਦੇਖ ਲਓ ਕਿ ਕਿੱਦਾਂ ਸਾਡੇ ਇਤਿਹਾਸ ਨੂੰ ਮਲੀਆ ਮਲੇਟ ਕੀਤਾ ਜਾ ਰਿਹਾ ਹੈ, ਪਰ ਦਿੱਲੀ ਕਮੇਟੀ ਚੁੱਪ ਹੈ। ਅੱਜ ਬੱਚਾ ਬੱਚਾ ਜਾਣਦਾ ਹੈ ਕਿ ਮੁਗਲਾਂ ਨੇ ਹਿੰਦੂ ਪਹਾੜੀ ਰਾਜਿਆਂ ਨਾਲ ਮਿਲ ਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ ਸੀਗਾ, ਪਰ ਅੱਜ ਇਸ ਕਿਤਾਬ ਦੇ ਅੰਦਰ ਔਰ ਅਖਬਾਰ ਦੇ ਅੰਦਰ ਸਿਰਫ ਮੁਗਲਾਂ ਦਾ ਨਾਮ ਦਿੱਤਾ ਜਾ ਰਿਹਾ ਹੈ, ਹਿੰਦੂ ਪਹਾੜੀ ਰਾਜਿਆਂ ਦਾ ਨਾਮ ਹੀ ਗਾਇਬ ਕਰ ਦਿੱਤਾ। ਮੈਂ ਸਿੱਧੇ ਤੌਰ ਤੇ ਹਰਮੀਤ ਸਿੰਘ ਕਾਲਕਾ ਨੂੰ ਪੁੱਛਣਾ ਚਾਹ ਰਿਹਾ ਕਿ ਜੋ ਇਹ ਖਬਰ ਲੱਗੀ ਹੈ, ਉਹ ਜਿਹੜਾ ਇਹ ਇਤਿਹਾਸ ਲਿਖਿਆ ਗਿਆ ਹੈ, ਕੀ ਇਹਦੇ ਅੰਦਰ ਤੁਹਾਡੀ ਸਹਿਮਤੀ ਹੈ? ਅਗਰ ਤੁਹਾਡੀ ਸਹਿਮਤੀ ਨਹੀਂ ਹੈ ਤਾਂ ਮੈਂ ਤੁਹਾਨੂੰ ਕਹਾਂਗਾ ਕਿ ਅੱਜ ਹੀ ਪ੍ਰੈਸ ਕਾਨਫਰੰਸ ਕਰਕੇ ਇਸ ਅਖਬਾਰ ਦੀ, ਉਹ ਜਿਹੜਾ ਇਹ ਕਿਤਾਬ ਛਪੀ ਹੈ, ਇਹਦੀ ਨਿਖੇਧੀ ਕਰੋ। ਨਵ ਭਾਰਤ ਟਾਈਮਸ ਨੂੰ ਦਿੱਲੀ ਕਮੇਟੀ ਵੱਲੋਂ ਨੋਟਿਸ ਭੇਜੋ ਕਿ ਉਹਨੇ ਗਲਤ ਇਤਿਹਾਸ ਜਿਹੜਾ ਆਪਣੇ ਅਖਬਾਰ ਦੇ ਵਿੱਚ ਛਾਪਿਆ ਹੈ। ਅਗਰ ਤੁਸੀਂ ਇਹ ਸਭ ਕਰਦੇ ਹੋ ਤਾਂ ਮੈਂ ਸਮਝਦਾ ਕਿ ਤੁਸੀਂ ਗੁਰੂ ਦੇ ਸਿੱਖ ਹੋ। ਅਗਰ ਤੁਹਾਡੀ ਸਹਿਮਤੀ ਇਹਦੇ ਵਿੱਚ ਹੈ ਔਰ ਤੁਸੀਂ ਇਸ ਤੇ ਕੋਈ ਐਕਸ਼ਨ ਨਹੀਂ ਲੈਂਦੇ ਹੋ, ਤਾਂ ਮੈਂ ਸਮਝਦਾ ਕਿ ਤੁਸੀਂ ਵੀ ਕੌਮ ਦੀ ਗੱਦਾਰਾਂ ਦੀ ਲਿਸਟ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਸ਼ਾਮਿਲ ਹੋ ਚੁੱਕੇ ਹੋ। ਅੱਜ ਤੁਸੀਂ ਆਪਣੇ ਆਪ ਨੂੰ ਸਰਕਾਰਾਂ ਕੋਲ ਵੇਚ ਚੁੱਕੇ ਹੋ। ਇੱਕ ਗੱਲ ਯਾਦ ਰੱਖਣਾ ਹਰਮੀਤ ਸਿੰਘ ਕਾਲਕਾ, ਜੋ ਤੁਹਾਡੀਆਂ ਕਾਰਗੁਜ਼ਾਰੀਆਂ, ਜੋ ਤੁਹਾਡੀਆਂ ਦਿੱਲੀ ਕਮੇਟੀ ਦੇ ਪ੍ਰਧਾਨਗੀ ਦੀ ਕੁਰਸੀ ਤੇ ਬੈਠ ਕੇ ਜੋ ਤੁਸੀਂ ਹਾਲਾਤ ਬਣਾਏ ਹੈ, ਉਹ ਸਮਾਂ ਦੂਰ ਨਹੀਂ ਕਿ ਤੁਹਾਨੂੰ ਵੀ ਅਸੀਂ ਉਹਨਾਂ ਲੋਕਾਂ ਦੇ ਵਿੱਚ ਯਾਦ ਕਰਾਂਗੇ ਜਿਨ੍ਹਾਂ ਨੂੰ ਅਸੀਂ ਕੌਮ ਦੀ ਗੱਦਾਰ ਕਹਿੰਦੇ ਆ, ਚਾਹੇ ਉਹ ਗੰਗੂ ਹੋਏ, ਚਾਹੇ ਜਿੰਨੇ ਵੀ ਲੋਕ ਨੇ ਜਿਨ੍ਹਾਂ ਦੇ ਲਈ ਸਾਡੇ ਦਿਲਾਂ ਦੇ ਵਿੱਚ ਅੱਜ ਵੀ ਗੁੱਸਾ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੀ ਲਿਸਟ ਦੇ ਵਿੱਚ ਵੀ ਤੁਹਾਨੂੰ ਹੀ ਸ਼ਾਮਿਲ ਕਰਕੇ ਸਿੱਖ ਕੌਮ ਯਾਦ ਕਰੇਗੀ। ਜਿਨ੍ਹਾਂ ਨੂੰ ਅਸੀਂ ਯਾਦ ਕਰਨੇ ਆ, ਜਿਨ੍ਹਾਂ ਨੇ ਅੱਜ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕੀਤੀ, ਜਿਵੇਂ ਅਸੀਂ ਉਹਨਾਂ ਨੂੰ ਯਾਦ ਕਰਨੇ ਆ, ਉਹਨਾਂ ਦੇ ਲਈ ਸਾਡੇ ਮਨ ਦੇ ਵਿੱਚ ਰੋਸ਼ ਹੈ, ਉਸੇ ਤਰ੍ਹਾਂ ਸਿੱਖ ਕੌਮ ਦੇ ਅੰਦਰ ਤੁਹਾਡੇ ਲਈ ਵੀ ਬੜਾ ਵੱਡਾ ਰੋਸ਼ ਹੈ। ਅੱਜ ਭਾਵੇਂ ਤੁਹਾਨੂੰ ਪਤਾ ਕਿ ਸਿੱਖਾਂ ਦੀ ਵੋਟ ਮੈਨੂੰ ਨਹੀਂ ਮਿਲਣੀ, ਮੈਂ ਜਿਹੜੇ ਦੂਜੇ ਲੋਕ ਨੇ ਉਹਨਾਂ ਨੂੰ ਖੁਸ਼ ਕਰਕੇ, ਜਿਹੜੇ ਕੌਮ ਦੇ ਗੱਦਾਰ ਨੇ, ਜਿਹੜੇ ਏਜੰਸੀਆਂ ਦੇ ਲੋਕ ਨੇ, ਉਹਨਾਂ ਨੂੰ ਖੁਸ਼ ਕਰਕੇ ਮੈਂ ਟਿਕਟ ਲੈ ਲਵਾਂਗਾ, ਤੇ ਤੁਹਾਡੀ ਬੜੀ ਵੱਡੀ ਗਲਤਫਹਿਮੀ ਹੈ ਕਿ ਜਿੰਨੇ ਵੀ ਸਿੱਖ ਪੰਥ ਨਾਲ, ਸਿੱਖ ਕੌਮ ਨਾਲ ਮੱਥਾ ਲਾਇਆ, ਅੱਜ ਉਹਨਾਂ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ ਕਿ ਅਸੀਂ ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹਾਂ, ਉਸੇ ਤਰ੍ਹਾਂ ਤੁਹਾਨੂੰ ਵੀ ਯਾਦ ਕੀਤਾ ਜਾਏਗਾ। ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਅਗਰ ਤੁਸੀਂ ਜੋ ਇਹ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਜੋ ਇਹ ਕਿਤਾਬ ਛਾਪੀ ਗਈ ਹੈ, ਜਿਹਦੇ ਵਿੱਚ ਇਤਿਹਾਸ ਬਿਲਕੁਲ ਗਲਤ ਛਾਪਿਆ ਗਿਆ ਹੈ, ਅਗਰ ਤੁਸੀਂ ਇਸ ਦੀ ਖਿਲਾਫਤ ਕਰਦੇ ਹੋ ਤਾਂ ਮੈਂ ਸਮਝਦਾ ਕਿ ਇਹਦੇ ਵਿੱਚ ਤੁਹਾਡੀ ਸਹਿਮਤੀ ਨਹੀਂ ਹੈ। ਅਗਰ ਤੁਸੀਂ ਇਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਦਿੱਲੀ ਕਮੇਟੀ ਨੇ, ਤਾਂ ਮੈਂ ਸਮਝਾਂਗਾ ਕਿ ਤੁਹਾਡੀ ਸਹਿਮਤੀ ਦੇ ਨਾਲ ਇਹ ਜਿਹੜਾ ਇਤਿਹਾਸ ਬਦਲਿਆ ਗਿਆ ਹੈ, ਇਤਿਹਾਸ ਛਾਪਿਆ ਗਿਆ ਹੈ, ਔਰ ਨਵ ਭਾਰਤ ਟਾਈਮਸ ਦੇ ਅੰਦਰ ਵੀ ਜਿਹੜਾ ਖਬਰ ਲੱਗੀ ਹੈ, ਉਹ ਤੁਹਾਡੀ ਸਹਿਮਤੀ ਦੇ ਨਾਲ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।